ਅਸੀਂ ਅੱਜ ਕਰਤਾਰ ਨਗਰ ਇੱਥੇ ਛੇਹਰਟੇ ਰਿੰਕੂ ਜੀ ਵੱਲੋਂ ਪ੍ਰੋਗਰਾਮ ਕੀਤਾ ਗਿਆ ਸੀ। ਉਹਦੇ 'ਚ ਅਸੀਂ ਡਾਕਟਰ ਰਾਜਕੁਮਾਰ ਜੀ ਵੇਰਕਾ, ਜਿਨ੍ਹਾਂ ਦਾ ਇਹ ਹਲਕਾ ਹੈ, ਅਸੀਂ ਸਾਰਿਆਂ ਨੇ ਲੋਕਾਂ ਨੂੰ ਸੰਬੋਧਨ ਕੀਤਾ ਹੈ ਔਰ ਅਸੀਂ ਸੰਵਿਧਾਨ ਦੇ ਵਿਰੁੱਧ ਜਿਹੜੀ ਸਰਕਾਰ ਨੇ ਕੰਮ ਕੀਤੇ ਕੇਂਦਰ ਦੇ ਵਿੱਚ, ਉਹਨੂੰ ਲਾਹੁਣ ਵਾਸਤੇ ਲੋਕਾਂ ਨੂੰ ਲਾਮਬੰਦ ਕਰ ਰਹੇ ਹਾਂ। ਜਿਨ੍ਹਾਂ ਨੇ ਕਨਸਟੀਟਿਊਸ਼ਨ ਖਤਮ ਕਰਨ ਦਾ ਤਹੱਈਆ ਕੀਤਾ, ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਦਾ ਸੰਵਿਧਾਨ ਜਿਹਨੂੰ ਉਹਨਾਂ ਨੇ ਇਸ ਵੇਲੇ ਖਤਮ ਕਰਨ ਦਾ ਇੱਕ ਨਿਰਣਾ ਕੀਤਾ ਹੈ, ਉਹਨਾਂ ਦੇ ਅਧਿਕਾਰਾਂ ਨੂੰ ਖਤਮ ਕਰਨ ਦਾ, ਉਹਨੂੰ ਬਚਾਉਣ ਵਾਸਤੇ ਅਸੀਂ ਸਾਰਿਆਂ ਨੂੰ ਲਾਮਬੰਦ ਕਰ ਰਹੇ ਹਾਂ। ਔਰ ਸਾਡੀ ਸਮੁੱਚੀ ਟੀਮ ਜਿਹੜੀ ਹੈ, ਉਹ ਸਾਰੇ ਕਾਂਗਰਸ ਪਾਰਟੀ ਦੇ ਜੁਝਾਰੂ ਵਰਕਰ ਜਿਹੜੇ ਆ, ਥਾਂ ਥਾਂ ਤੇ ਲੱਗੇ ਨੇ ਇਸ ਵਾਸਤੇ।
ਸਰ, ਸਮਾਜ ਨੂੰ ਕੀ ਮੈਸੇਜ ਦੇਣਾ ਚਾਹੋਗੇ ਇਲੈਕਸ਼ਨ?
ਸਮਾਜ ਨੂੰ ਇੱਕੋ ਹੀ ਬੇਨਤੀ ਹੈ ਕਿ ਵੋਟਾਂ ਪਾਉਣ ਜ਼ਰੂਰ ਜਾਇਓ, ਸੋਚ ਕੇ ਪਾਇਓ। ਪੰਜਾਬ ਦੇ ਜ਼ਿੰਮੇਵਾਰੀ ਵੱਡੀ ਹੈ ਪੰਜਾਬ ਤੇ, ਕਿਉਂਕਿ ਜ਼ੁਲਮ ਦੇ ਵਿਰੁੱਧ ਪੰਜਾਬ ਪੰਜਾਬੀ ਖੜ੍ਹਦੇ ਨੇ ਔਰ ਜ਼ੁਲਮ ਸਾਰੇ ਹਿੰਦੁਸਤਾਨ 'ਚ ਹੋ ਰਿਹਾ। ਮਨੀਪੁਰ ਵਰਗੀਆਂ ਘਟਨਾਵਾਂ ਦੁਬਾਰਾ ਨਾ ਵਾਪਰਨ, ਇਸ ਕਰਕੇ ਕਾਂਗਰਸ ਪਾਰਟੀ ਦੇ ਖਾਸ ਕਰ ਪੰਜਾਬੀਆਂ ਦਾ ਵੱਡਾ ਫਰਜ਼ ਬਣਦਾ ਕਿ ਉਹ ਇਸ ਵੇਲੇ ਜ਼ੁਲਮ ਦੇ ਵਿਰੁੱਧ 'ਚ ਇੱਕ ਤਾਕਤ ਦੇ ਰੂਪ ਵਿੱਚ ਖਲੋਣ ਔਰ ਇੱਕ ਤਰੀਕ ਨੂੰ ਕਾਂਗਰਸ ਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ ਸਾਡੇ ਵਰਗੇ ਦਾਸ ਨੂੰ ਮੌਕਾ ਦੇਣ ਔਰ ਅਸੀਂ ਪਾਰਲੀਮੈਂਟ ਦੇ ਵਿੱਚ ਇਹ ਆਵਾਜ਼ ਫਿਰ ਬੁਲੰਦ ਕਰੀਏ ਔਰ ਅੰਮ੍ਰਿਤਸਰ ਤੋਂ ਭਾਰੀ ਬਹੁਮਤ ਦੇ ਨਾਲ ਜਿਹੜਾ ਹੈ ਉਹ ਜਿਤਾਉਣ ਦੀ ਕੋਸ਼ਿਸ਼ ਕਰਨ ਔਰ ਜਿਹੜਾ ਇੰਡੀਆ ਅਲਾਇੰਸ ਆ, ਉਹਦੀ ਸਰਕਾਰ ਜਿਹੜੀ ਹੈ ਉਹ ਭਾਰਤ ਅ, ਭਾਰਤ ਦੇ ਵਿੱਚ ਬਣਨ ਜਾ ਰਹੀ ਹੈ।
ਰਾਕੇਸ਼ ਕੁਮਾਰ ਰਿੰਕੂ ਬਾਬਾ ਕਹਿੰਦੇ ਆ ਇਹਨੂੰ, ਤੇ ਰਾਕੇਸ਼ ਕੁਮਾਰ ਰਿੰਕੂ ਬਾਬਾ ਸਾਰਿਆਂ ਦੇ ਉੱਪਰ ਸ਼ਫਾ ਵੀ ਕਰਦਾ ਈ, ਕਿਰਪਾ ਵੀ ਕਰਦਾ ਈ ਤੇ ਸਾਰਿਆਂ ਵਾਸਤੇ ਜੁਝਾਰੂ ਲੀਡਰ ਵੀ ਹੈ। ਅੱਜ ਅਸੀਂ ਇਹਨਾਂ ਦੇ ਗ੍ਰਹਿ ਵਿੱਚ ਚਾਹ ਪੀਣ ਵਾਸਤੇ ਆਏ ਸਾਂ ਔਰ ਇਲਾਕੇ ਦੇ ਲੋਕਾਂ ਨੇ ਕਹਿਤਾ ਕਿ ਨਹੀਂ ਭਾਈ, ਇਹ ਇਕੱਲਾ ਨਹੀਂ, ਅਸੀਂ ਵੀ ਸਾਰੇ ਇਹਦੇ ਨਾਲ ਹਾਂ। ਔਰ ਅੱਜ ਮੈਂ ਔਰ ਗੁਰਜੀਤ ਔਜਲਾ ਆਏ ਆ, ਇਹਨਾਂ ਦਾ ਧੰਨਵਾਦ ਹੈ। ਔਰ ਮੈਂ ਉਮੀਦ ਕਰਦਾ ਕਿ ਗੁਰਜੀਤ ਔਜਲਾ ਪਹਿਲੀ ਜੂਨ ਨੂੰ ਜਿਹੜਾ ਇਲੈਕਸ਼ਨ ਹੋਏਗਾ, ਉਹ ਭਾਰੀ ਵੋਟਾਂ ਨਾਲ ਜਿੱਤੇਗਾ।
ਰਿੰਕੂ ਭਾਈ, ਇਕੱਠ ਕੀਤਾ ਗਿਆ, ਔਜਲਾ ਸਾਹਿਬ ਨੂੰ ਬੁਲਾਇਆ ਗਿਆ, ਕੀ ਕਹਿਣਾ?
ਦੇਖੋ, ਤੁਹਾਨੂੰ ਪਤਾ ਵੀ ਲੋਕ ਸਭਾ ਇਲੈਕਸ਼ਨ ਆ। ਅੱਜ ਸਾਡੇ ਗੁਰਜੀਤ ਸਿੰਘ ਔਜਲਾ ਜੀ ਔਰ ਉਹਨਾਂ ਦੇ ਨਾਲ ਸਾਡੇ ਐਕਸ ਕੈਬਨਿਟ ਮੰਤਰੀ ਡਾਕਟਰ ਰਾਜਕੁਮਾਰ ਵੇਰਕਾ ਜੀ, ਜੁਗਲ ਕਿਸ਼ੋਰ ਜੀ, ਸਾਰੀ ਕਾਂਗਰਸ ਦੀ ਲੀਡਰਸ਼ਿਪ ਇੱਥੇ ਪਹੁੰਚੀ ਸੀ ਸਾਡੇ ਅ, ਹਲਕਾ ਵੈਸਟ ਦੇ ਵਿੱਚ ਕਰਤਾਰ ਨਗਰ। ਤੇ ਅੱਜ ਜਿਹੜਾ ਬਹੁਤ ਹੀ ਸਾਡੇ ਹਲਕੇ ਨੇ, ਕਰਤਾਰ ਨਗਰ ਨੇ ਬਹੁਤ ਭਰੋਸਾ ਦਵਾਇਆ ਗੁਰਜੀਤ ਸਿੰਘ ਔਜਲਾ ਨੂੰ। ਜਿਸ ਤਰ੍ਹਾਂ ਅੱਗੇ ਦੋ ਵਾਰੀ ਭਰੋਸਾ ਦਵਾਇਆ, ਉਹਨਾਂ ਨੇ ਤੀਸਰੀ ਵਾਰੀ ਵੀ ਕਿਹਾ ਵੀ ਹੁਣ ਇਹ ਜਿਹੜੀ ਹੈਟ੍ਰਿਕ ਹੋਏਗੀ, ਅਸੀਂ ਤੁਹਾਨੂੰ ਪੂਰਾ ਵੈਸਟ ਹਲਕਾ ਔਰ ਕਰਤਾਰ ਨਗਰ ਵਿੱਚੋਂ ਵੱਧ ਤੋਂ ਵੱਧ ਲੀਡ ਨਾਲ ਜਿਤਾ ਕੇ ਤੇ ਪਾਰਲੀਮੈਂਟ ਵਿੱਚ ਭੇਜਾਂਗੇ। ਦੇਖੋ, ਅੱਜ ਹਲਕਾ ਅੰਮ੍ਰਿਤਸਰ ਵੈਸਟ ਦੇ ਵਿੱਚ ਕਰਤਾਰ ਨਗਰ ਵਿੱਚ ਜਿਹੜੀ ਇਹ ਮੀਟਿੰਗ ਰੱਖੀ ਗਈ ਸੀ ਕਾਂਗਰਸ ਪਾਰਟੀ ਦੀ, ਜਿਹੜੇ ਸਾਡੇ ਲੋਕ ਸਭਾ ਦੇ ਕੈਂਡੀਡੇਟ ਗੁਰਜੀਤ ਸਿੰਘ ਔਜਲਾ ਜੀ ਔਰ ਸਾਡੇ ਹਲਕੇ ਦੇ ਐਕਸ ਕੈਬਨਿਟ ਮੰਤਰੀ ਡਾਕਟਰ ਰਾਜਕੁਮਾਰ ਵੇਰਕਾ ਜੀ, ਉਹਨਾਂ ਦੇ ਨਾਲ ਜੁਗਲ ਕਿਸ਼ੋਰ ਜੀ ਐਕਸ ਐਮਐਲਏ। ਔਰ ਅੱਜ ਜਿਹੜੀ ਸਾਡੀ ਕਾਂਗਰਸ ਦੀ ਇਹ ਜਿਹੜੀ ਇੱਕ ਛੋਟੀ ਜਿਹੀ ਚਾਹ ਪਿਆਲੇ ਦੀ ਇੱਕ ਮੀਟਿੰਗ ਰੱਖੀ ਸੀ, ਪਰ ਲੋਕਾਂ ਨੇ ਇੰਨਾ ਪਿਆਰ ਦਿੱਤਾ ਕਿ ਜਿੱਦਾਂ ਇੱਕ ਆਮ ਰੈਲੀਆਂ ਹੁੰਦੀਆਂ, ਇਹ ਰੈਲੀ ਦਾ ਹੀ ਰੂਪ ਲੈ ਗਈ, ਜਿਹਦੇ ਵਿੱਚ ਮੇਰੇ ਭਰਾ ਸੁਖਜਿੰਦਰ ਸਿੰਘ ਸੁੱਖ ਜੀ, ਬਿੰਦਰ ਜੀ, ਪ੍ਰਿੰਸੀਪਲ ਕਠਾਨੀਆ ਜੀ, ਸੌਰਵ ਸ਼ਰਮਾ ਜੀ, ਮੋਨੂ ਜੀ, ਸਾਡੀ ਸਾਰੀ ਜਿੰਨੀ ਵੀ ਟੀਮ ਆ ਤੇ ਮੇਰੇ ਛ- ਛੋਟੇ ਵੀਰ ਜਿਹੜੇ ਸੁੱਖ ਅਜਨਾਲਾ ਜੀ, ਦੁਰਯੋਧਨ ਜੀ, ਪ੍ਰਗਟ ਜੀ, ਕਿਉਂਕਿ ਇਹ ਮੇਰੀਆਂ ਸਾਰੀਆਂ ਬਾਹਾਂ ਵਾਂ। ਤੇ ਅੱਜ ਜਿਹੜਾ ਇੱਥੇ ਮੀਟਿੰਗ ਕੀਤੀ ਗਈ ਹੈ ਕਰਤਾਰ ਨਗਰ ਦੇ ਵਿੱਚ, ਕਿਉਂਕਿ ਮੁੱਦੇ ਤੇ ਚਲੋ ਹਮੇਸ਼ਾ ਹੀ ਚੱਲਦੇ ਆਉਂਦੇ ਨੇ, ਪਰ ਜਿਹੜੇ ਸਾਡੇ ਗੁਰਜੀਤ ਸਿੰਘ ਅੋਜਲਾ ਜੀ ਨੇ, ਉਹ ਦੋ ਵਾਰੀ ਪਾਰਲੀਮੈਂਟ ਦੇ ਵਿੱਚ ਲੋਕਾਂ ਨੇ ਜਿਤਾ ਕੇ ਉਹਨਾਂ ਨੂੰ ਭੇਜਿਆ, ਉਹਨਾਂ ਤੇ ਭਰੋਸਾ ਵੀ ਕੀਤਾ, ਪਰ ਲੇਕਿਨ ਗੁਰਜੀਤ ਸਿੰਘ ਅੋਜਲਾ ਜੀ ਪੂਰੇ ਅੰਮ੍ਰਿਤਸਰ ਲੋਕਾਂ ਦੇ ਭਰੋਸੇ ਨੂੰ ਉਹਨਾਂ ਨੇ ਪੂਰਾ ਬਰਕਰਾਰ ਰੱਖਿਆ। ਜਿਹੜੇ ਉਹਨਾਂ ਨੇ ਕੰਮ ਕੀਤੇ, ਉਹ ਤੁਸੀਂ ਸਾਰੇ ਜਾਣਦੇ ਹੋ। ਰੋਜ਼ ਸੋਸ਼ਲ ਮੀਡੀਆ ਦੇ ਉੱਤੇ ਹਮੇਸ਼ਾ ਹੀ ਉਹਨਾਂ ਦੀ ਜਿਹੜੀ ਵੀਡੀਓ ਚੱਲਦੀਆਂ ਰਹਿੰਦੀਆਂ। ਤੇ ਲੇਕਿਨ ਗੁਰਜੀਤ ਸਿੰਘ ਅੋਜਲਾ ਜੀ ਇੱਕ ਬੜੇ ਵਧੀਆ ਇਨਸਾਨ ਨੇ, ਮਿਲਾਪੜ ਨੇ, ਲੋਕਾਂ ਨੂੰ ਪਿਆਰ ਕਰਦੇ ਨੇ ਤੇ ਅੱਜ ਲੋਕ ਵੀ ਉਹਨਾਂ ਨੂੰ ਦੁਬਾਰਾ ਮੁੜ ਕੇ ਇਹ ਤੀਸਰੀ ਵਾਰ ਜਿਹੜਾ ਉਹਨਾਂ ਨੂੰ ਜਿਤਾ ਕੇ ਪਾਰਲੀਮੈਂਟ 'ਚ ਭੇਜਣਗੇ ਤੇ ਔਰ ਇਹ ਜਿਹੜੀ ਤੀਸਰੀ ਵਾਰ ਇਹ ਜਿਹੜੀ ਹੈਟ੍ਰਿਕ ਜਿਹੜੀ ਹੈ ਬਣੇਗੀ।
ਕਿਤੇ ਨਾ ਕਿਤੇ ਜਿਹੜੇ ਕਾਂਗਰਸੀ ਪੁਰਾਣੇ ਕਾਰਜਕਰਤਾ ਸੀ, ਉਹ ਨਾਰਾਜ਼ ਨਜ਼ਰ ਆਉਂਦੇ ਸੀ। ਕਿਆ ਸਾਰੇ ਕਾਰਜਕਰਤਾ ਇਕਜੁੱਟ ਹੋ ਕੇ ਚੱਲਣਗੇ ਜੀ?
ਤੁਸੀਂ ਥੋੜ੍ਹੇ ਦਿਨਾਂ ਤੋਂ ਦੇਖ ਹੀ ਰਹੇ ਹੋ, ਜਦੋਂ ਦੀ ਇਹ ਬਿਗਲ ਵਜਿਆ ਵਾ ਕਿ ਲੋਕ ਸਭਾ ਦਾ, ਕਿ ਹਲਕਾ ਵੈਸਟ ਦੇ ਵਿੱਚ ਜਿਹੜੇ ਕਾਂਗਰਸ ਦੇ ਲੀਡਰ ਕੁਝ ਨਾਰਾਜ਼ ਸੀ, ਉਹ ਅੱਜ ਤੁਸੀਂ ਦੇਖ ਰਹੇ ਹੋ ਸਾਰੇ ਜਿੰਨੇ ਵੀ ਮੰਚਾਂ ਦੇ ਉੱਤੇ ਅਹ, ਜਿੱਥੇ ਵੀ ਰੈਲੀਆਂ ਹੋ ਰਹੀਆਂ ਤੇ ਉਹ ਸਾਰੇ ਜਾ ਕੇ ਉੱਥੇ ਜਾ ਕੇ ਇਕਜੁੱਟ ਹੋ ਕੇ ਤੇ ਗੁਰਜੀਤ ਸਿੰਘ ਅੋਜਲਾ ਦੇ ਹੱਕ ਦੇ ਵਿੱਚ ਰੈਲੀਆਂ ਔਰ ਨਾਅਰੇ ਲਗਾ ਰਹੇ ਨੇ। ਤੇ ਮੈਨੂੰ ਪੂਰਾ ਭਰੋਸਾ ਵਾ ਕਿ ਗੁਰਜੀਤ ਸਿੰਘ ਅੋਜਲਾ ਪੂਰੀ ਬਹੁਮਤ ਨਾਲ ਜਿੱਤ ਜਿੱਤਣਗੇ। ਘੱਟ ਤੋਂ ਘੱਟ ਵੀ ਮੇਰੇ ਮੁਤਾਬਕ ਉਹ ਜਿਸ ਤਰ੍ਹਾਂ ਪਹਿਲੀ ਵਾਰੀ ਦੋ ਲੱਖ ਵੋਟ ਤੋਂ ਜਿੱਤੇ ਸੀ ਤੇ ਹੁਣ ਵੀ ਉਹ ਦੋ ਲੱਖ ਵੋਟ ਤੋਂ ਹੀ ਉਹ ਜਿੱਤਣਗੇ। ਦੂਸਰੀ ਬਾਕੀ ਦੂਜੀਆਂ ਪਾਰਟੀਆਂ ਦਾ ਤੁਸੀਂ ਦੇਖ ਹੀ ਰਹੇ ਹੋ ਵੀ ਕੀ ਹਾਲਾਤ ਨੇ, ਪਰ ਲੇਕਿਨ ਲੋਕਾਂ ਨੇ ਬੜਾ ਮਨ ਬਣਾਇਆ ਕਾਂਗਰਸ ਪਾਰਟੀ ਵਾਸਤੇ ਤੇ ਮੈਨੂੰ ਪੂਰੀ ਉਮੀਦ ਆ ਵੀ ਪੂਰੇ ਪੰਜਾਬ ਦੇ ਵਿੱਚ ਜਿਹੜੀਆਂ ਤੇਰਾਂ ਦੀਆਂ ਤੇਰਾਂ ਸੀਟਾਂ ਜਿਹੜੀਆਂ, ਉਹ ਮੈਨੂੰ ਪੂਰੀ ਉਮੀਦ ਆ ਕਿ ਪੰਜਾਬ ਦੇ ਲੋਕ ਕਾਂਗਰਸ ਪਾਰਟੀ ਨੂੰ ਜਿਤਾ ਕੇ ਤੇ ਲੋਕ ਸਭਾ ਦੇ ਵਿੱਚ ਭੇਜਣਗੇ।
ਅੰਮ੍ਰਿਤਸਰ ਹਲਕਾ ਵੈਸਟ ਤੋਂ ਕਿੰਨੇ ਦੀ ਲੀਡ ਜਿਹੜੀ ਹੋਏਗੀ?
ਤੁਸੀਂ ਅੱਗੇ ਵੀ ਤੁਸੀਂ ਦੇਖਿਆ, ਘੱਟ ਤੋਂ ਘੱਟ ਵੀ ਜਦੋਂ ਵੀ ਲੋਕ ਸਭਾ ਦੀ ਸੀਟ ਇਲੈਕਸ਼ਨ ਆਉਂਦੀ ਆ ਤੇ ਜਿਹੜਾ ਹਲਕਾ ਵੈਸਟ ਆ, ਪੂਰੇ ਹਲਕਿਆਂ ਦੇ ਵਿੱਚੋਂ ਸਭ ਤੋਂ ਜ਼ਿਆਦਾ ਲੀਡ ਜਿਹੜੀ ਆ ਉਹ ਹਲਕਾ ਵੈਸਟ ਦੀ ਹੁੰਦੀ ਆ। ਤੇ ਹੁਣ ਵੀ ਸਾਨੂੰ ਹਲਕਾ ਵੈਸਟ ਦੇ ਲੋਕਾਂ ਦੇ ਯਕੀਨ ਆ, ਵਿਸ਼ਵਾਸ ਆ, ਉਹਨਾਂ ਦੇ ਉਹਨਾਂ ਨੂੰ ਆਪਣੇ ਵਰਕਰਾਂ ਦੇ ਵਿਸ਼ਵਾਸ ਆ ਵੀ ਜਿਸ ਤਰ੍ਹਾਂ ਅੱਗੇ ਉਹ ਘੱਟ ਤੋਂ ਘੱਟ ਤੀਹ ਹਜ਼ਾਰ ਵੋਟ ਨਾਲ ਲੀਡ ਕਰਾ ਕੇ ਜਿਤਾ ਕੇ ਭੇਜਦੇ ਸੀ, ਹੁਣ ਵੀ ਮੇਰੇ ਹਿਸਾਬ ਨਾਲ ਘੱਟ ਤੋਂ ਘੱਟ ਵੀ ਤੀਹ ਬੱਤੀ ਹਜ਼ਾਰ ਵੋਟ ਨਾਲ ਉਹ ਜਿੱਤ ਹਲਕਾ ਵੈਸਟ ਤੋਂ ਉਹਨਾਂ ਨੂੰ ਜਿਹੜੀ ਇਹ ਜਿੱਤ ਪ੍ਰਾਪਤ ਹੋਊਗੀ ਔਰ ਪੂਰੇ ਅੰਮ੍ਰਿਤਸਰ ਦੇ ਵਿੱਚ ਪੂਰੀ ਲੋਕ ਸਭਾ ਦੀ ਇਲੈਕਸ਼ਨ ਦੇ ਵਿੱਚ ਘੱਟ ਤੋਂ ਘੱਟ ਗੁਰਜੀਤ ਸਿੰਘ ਅੋਜਲਾ ਦੋ ਲੱਖ ਵੋਟ ਨਾਲ ਉਹ ਜਿੱਤਣਗੇ।
ਮੈਂ ਸੁਖਜਿੰਦਰਪਾਲ ਸਿੰਘ ਸੁੱਖ, ਸੂਬਾ ਸਕੱਤਰ, ਪੰਜਾਬ ਕਾਂਗਰਸ ਕਮੇਟੀ।
ਅੱਜ ਦੀ ਅਸੀਂ ਜੋ ਮੀਟਿੰਗ ਆ, ਸਰਦਾਰ ਗੁਰਜੀਤ ਸਿੰਘ ਅੋਜਲਾ ਜੀ ਦੇ ਹੱਕ ਵਿੱਚ ਆਮ ਵੋਟਰਾਂ ਨੂੰ, ਇਲਾਕਾ ਵਾਸੀਆਂ ਨੂੰ ਪ੍ਰੇਰਿਆ ਵਾ ਤੇ ਲੋ- ਜਿਹੜੇ ਸਾਡੇ ਔਜਲਾ ਸਾਹਿਬ ਦੇ ਵਿਜ਼ਨ ਨੇ, ਜਿਹੜੇ ਉਹਨਾਂ ਨੇ ਪਹਿਲੋਂ ਕੰਮ ਕੀਤੇ ਹੋਏ ਨੇ, ਉਹਨਾਂ ਦੀ ਰੂਪਰੇਖਾ ਅਸੀਂ ਲੋਕਾਂ ਨੂੰ ਦੱਸੀ ਆ ਤੇ ਉਹਨਾਂ ਨੂੰ ਇੱਕ ਮੈਸੇਜ ਦਿੱਤਾ ਕਿ ਆਉਣ ਵਾਲੇ ਸਮੇਂ ਵਿੱਚ ਜਿਸ ਤਰ੍ਹਾਂ ਪਹਿਲੋਂ ਉਹਨਾਂ ਨੇ ਇਲਾਕਾ ਵਾਸੀਆਂ ਦੀ ਸੇਵਾ ਕੀਤੀ ਆ, ਸਾਡੀਆਂ ਜੋ ਮੁਸ਼ਕਲਾਂ ਸੀਗੀਆਂ, ਇੱਕ ਇੱਥੇ ਸੀਵਰ ਦੀ ਬਹੁਤ ਵੱਡੀ ਮੁਸ਼ਕਲ ਆ ਤੇ ਬਾਬਾ ਹਰਗੋਬਿੰਦ ਸਾਹਿਬ ਜੀ ਦੇ ਜਨਮ ਸਥਾਨ ਦਾ ਜਿਹੜਾ ਸਜਾਵਟ ਆ ਜਾਂ ਉਹਦੇ ਬਿਊਟੀਫਿਕੇਸ਼ਨ ਵਾਸਤੇ ਵੀ ਅਸੀਂ ਉਹਨਾਂ ਨੂੰ ਕਿਹਾ ਕਿ ਜਿੱਤਣ ਤੋਂ ਬਾਅਦ ਉਹ ਸਾਡੇ ਇਹ ਦੋਵੇਂ ਕੰਮ ਕਰਵਾਉਣ ਤੇ ਉਹਨਾਂ ਨੇ ਸਾਨੂੰ ਵਾਅਦਾ ਕੀਤਾ ਵਾ ਕਿ ਇਹ ਦੋਵੇਂ ਕੰਮ ਅਸੀਂ ਪ੍ਰਾਇਓਰਟੀ ਦੇ ਆਧਾਰ ਤੇ ਕਰਾਂਗੇ ਤੇ ਅਸੀਂ ਵੀ ਆਸਵੰਦ ਹਾਂ ਕਿ ਜਿੱਤਣ ਤੋਂ ਬਾਅਦ ਔਜਲਾ ਸਾਹਿਬ ਤੇ ਡਾਕਟਰ ਸਾਹਿਬ ਸਾਡੀਆਂ ਆਸਾਂ ਤੇ ਪੂਰੇ ਉਤਰਨਗੇ ਜੀ।